ਆਪਾ ਦਰਬਾਰ ਸਾਹਿਬ ਜਾਣੇ ਹਨ ਅਨੰਦ ਜੀ ਨਮਸਕਾਰ ਕਰਦੇ ਆ। ਤੇ ਸੰਗਤਾਂ ਪਿੱਛੇ ਪ੍ਰਕਾਸ਼ਵਤ ਦੁਆਰ ਜਲਦ ਚੁਲਾ ਲੈਂਦੀ ਜੀ ਉਹ ਜਗ੍ਹਾ ਨੂੰ ਕਹਿੰਦੇ ਹਰ ਕੀ ਪੌੜੀ ਜੀ ਬਿਲਕੁਲ ਵਾਹ ਔਰ ਜਦੋਂ ਤੁਸੀਂ ਜਲ ਛੱਕ ਕੇ ਤੁਸੀਂ ਨੋਟ ਕਰਿਓ ਉੱਪਰ ਵੱਲ ਨੂੰ ਦੇਖਿਓ ਤੇ ਇੱਕ ਸੂਰਜ ਦਾ ਨਿਸ਼ਾਨ ਬਣਿਆ ਹੋਇਆ ਹੂੰ ਉਹ ਦਿਖਣ ਚ ਸੂਰਜ ਦਾ ਨਿਸ਼ਾਨ ਲੱਗਦਾ ਪਰ ਉਹ ਦੇਵੀ ਤਾਕਤਾਂ ਦਾ ਪ੍ਰਤੀਕ ਹੈ ਜਦੋਂ ਗੁਰੂ ਅਰਜਨ ਸਾਹਿਬ ਸੇਵਾ ਕਰਾ ਰਹੇ ਸੀ ਨਾ ਤੇ ਸੰਗਤ ਨੇ ਆ ਕੇ ਇੱਕ ਗੱਲ ਕਹੀ ਗੁਰੂ ਅਰਜਨ ਸਾਹਿਬ ਨੂੰ ਕਹਿੰਦੇ ਮਹਾਰਾਜ ਇੱਕ ਬੜੀ ਵਿਲਖਣ ਦੀ ਗੱਲ ਦੇਖਣ ਨੂੰ ਮਿਲੀ ਗੁਰੂ ਅਰਜਨ ਸਾਹਿਬ ਕਹਿਣ ਲੱਗੇ ਵੀ ਕੀ ਦੇਖਿਆ ਕਹਿੰਦੇ ਜੀ ਸੇਵਾ ਚੱਲ ਰਹੀ ਆ ਇੱਕ ਜੀ ਐਸਾ ਵੇਖਿਆ ਜਿਹੜਾ ਸੇਵਾ ਕਰ ਰਿਹਾ ਪਰ ਉਹਦੇ ਪੈਰ ਧਰਤੀ ਤੇ ਨਹੀਂ ਹੈਗੇ ਵਾਹਿਗੁਰੂ ਕਹਿੰਦੇ ਜੀ ਫੇਰ ਕਹਿੰਦੇ ਜੀ ਉਹਨਾਂ ਨੇ ਸਿਰ ਤੇ ਬਾਟਾ ਵੀ ਚੱਕਿਆ ਪਰ ਉਹਦਾ ਬਾਟਾ ਉਹਦੇ ਸਿਰ ਤੇ ਨਹੀਂ ਗੁਰੂ ਅਰਜਨ ਸਾਹਿਬ ਨੇ ਦੂਰੋਂ ਦਰਸ਼ਨ ਕੀਤੇ ਨਮਸਕਾਰ ਕੀਤੀ ਕਹਿੰਦੇ ਮਹਾਰਾਜ ਨਮਸਕਾਰ ਕਹਿੰਦੇ ਪਰਮਾਤਮਾ ਆਪ ਹਰੀ ਆਪ ਇਸ ਸਥਾਨ ਦੀ ਸੇਵਾ ਕਰਦਾ ਉਹ ਹਰ ਕੀ ਪੌੜੀਆਂ ਜਿਹੜੀ ਬਣਾਉਣ ਦੀ ਸੇਵਾ ਉਸ ਹਰੀਵੱਲ ਹੋਈ ਹੈ ਇਸ ਕਰਕੇ ਉਸ ਸਥਾਨ